ਪ੍ਰਬੰਧਕੀ ਸਕੱਤਰ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਜਿਸ ਦੇ ਵਿੱਚ ਉਹਨਾਂ ਨੇ ਰਾਜ ਦੇ ਵਿੱਚ ਹੋ ਰਹੇ ਵਿਕਾਸ ਦੇ ਕੰਮ ਜਿਹੜੇ ਵੱਖ-ਵੱਖ ਵਿਭਾਗ ਕਰ ਰਹੇ ਨੇ ਉਹਨਾਂ ਦਾ ਬੜਾ ਵਿਰਵੇ ਸਹਿਤ ਜਾਇਜ਼ਾ ਲਿਆ ਸਾਰੇ ਵਿਭਾਗਾਂ ਨੂੰ ਉਹਨਾਂ ਨੇ ਸਖਤ ਨਿਰਦੇਸ਼ਾਂ ਨਿਰਦੇਸ਼ ਦਿੱਤੇ ਕਿ ਜਿਹੜੇ ਵੀ ਕੰਮ ਜਿੰਨਾ ਵੀ ਬਜਟ ਹਰ ਵਿਭਾਗ ਨੂੰ ਅਲੋਕੇਟ ਹੋਇਆ ਹਰ ਵਿਭਾਗ ਉਪਰਾਲਾ ਕਰੇ ਕਿ ਉਹ ਸਾਰਾ ਬਜਟ 31 ਮਾਰਚ ਤੋਂ ਪਹਿਲਾਂ ਪਹਿਲਾਂ ਯੂਟਿਲਾਈਜ਼ ਹੋ ਜਾਵੇ ਤਾਕੀ ਜੋ ਬਜਟ ਸਰਕਾਰ ਨੇ ਲੋਕਾਂ ਦੇ ਹਿੱਤ ਦੇ ਕੰਮਾਂ ਦੇ ਲਈ ਇਅਰਮਾਰਕ ਕੀਤਾ ਹੈ ਉਹਦਾ ਲਾਭ ਐਕਚੁਅਲੀ ਲੋਕਾਂ ਨੂੰ ਪਹੁੰਚ ਸਕੇ ਵੱਖ-ਵੱਖ ਵਿਭਾਗਾਂ ਦੀ ਕਾਰਵਾਈ ਬੜੇ ਵੇਰਵੇ ਨਾਲ ਸੀਐਮ ਸਾਹਿਬ ਨੇ ਰਿਵਿਊ ਕੀਤੀ ਰਿਵਿਊ ਕਰਦੇ ਹੋਏ ਕਈ ਇਸ਼ੂਜ਼ ਉਹਨਾਂ ਦੇ ਸਾਹਮਣੇ ਆਏ ਜੀ ਸੱਚੀ ਜੀ ਸਪੀਸ ਕੰਟੀਨਿਊ ਜੇ ਰਿਵਿਊ ਕਰਦੇ ਹੋਏ ਕਈ issues CM ਸਾਹਦੇ ਸਾਹਮਣੇ ਆਏ ਜਿਨ੍ਹਾਂ ਦਾ ਉਹਨਾਂ ਨੇ ਮੌਕੇ ਤੇ ਹੀ ਫੈਸਲਾ ਲਿੱਤਾ ਫੋਰ ਐਗਜ਼ਾਮਪਲ ਵਾਟਰ ਰਿਸੋਰਸਸ ਵਾਹ ਜੀ ਨੂੰ ਇਰੀਗੇਸ਼ਨ ਕਹਿੰਦੇ ਸੀ ਉਹਨਾਂ ਨੇ ਕਿਹਾ ਕਿ ਸਾਨੂੰ ਸਾਲ ਸਿਰਫ ਦੋ ਵਾਰ ਹੀ ਬੰਦੀ ਮਿਲਦੀ ਹੈ ਤਾਂ ਪਹਿਲੀ ਬੰਦੀ ਸਾਨੂੰ ਅਪ੍ਰੈਲ ਐਂਡ ਮਈ ਦੇ ਵਿੱਚ ਮਿਲਦੀ ਹੈ ਤੇ ਜਿਹੜਾ ਸਾਡਾ ਬਜਟ ਜਦ ਅਪ੍ਰੈਲ ਦੇ ਵਿੱਚ ਆਉਂਦਾ ਹੈ ਤਾਂ ਉਸ ਤੋਂ ਬਾਅਦ ਟੈਂਡਰਿੰਗ ਵਗੈਰਾ ਕਰਦੇ ਕਰਦੇ ਸਾਡਾ ਬੰਦੀ ਦਾ ਟਾਈਮ ਲੰਘ ਜਾਂਦਾ ਹੈ ਤੋਂ ਅਸੀਂ ਇਸ ਲਈ ਆਪਣਾ ਫੰਡ ਯੂਟਿਲਾਈਜ਼ ਕਰਨ ਦੇ ਵਿੱਚ ਲੇਟ ਹੋ ਜਾਂਦੇ ਆ ਦੂਜੀ ਬੰਦੀ ਦੇ ਦੌਰਾਨ ਹੀ ਸਾਨੂੰ ਸਾਰੇ ਕੰਮ ਕਰਨੇ ਪੈਂਦੇ ਨੇ ਤੋਂ ਉਹਨਾਂ ਨੇ ਵਿੱਤ ਵਿਭਾਗ ਨੂੰ ਨਾਲ ਦੀ ਨਾਲ ਨਿਸ਼ਾਨੇ ਦੇਸ਼ ਦਿੱਤੇ ਕਿ ਇਰੀਗੇਸ਼ਨ ਵਿਭਾਗ ਨੂੰ ਦਸੰਬਰ ਅੰਤ ਜਾਂ ਜਨਵਰੀ ਦੇ ਸ਼ੁਰੂ ਦੇ ਵਿੱਚ ਹੀ ਦੱਸ ਦਿੱਤਾ ਜਾਏ ਕਿ ਉਹਨਾਂ ਨੂੰ ਕਿੰਨਾ ਬਜਟ ਦੇਣਾ ਹੈ ਅਗਲੇ ਸਾਲ ਤਾਂ ਜੋ ਉਸ ਮੁਤਾਬਕ ਆਪਣੇ ਕੰਮਾਂ ਦੇ ਟੈਂਡਰ ਵਗੈਰਾ ਪਹਿਲਾਂ ਹੀ ਇਸ਼ੂ ਕਰਕੇ ਟੈਂਡਰ ਵਗੈਰਾ ਅਪਰੂਵਲ ਦੀ ਕਾਰਵਾਈ ਕਰ ਲੈਣ ਤਾਜੋ ਜਦ ਬੰਦੀ ਆਏ ਪਹਿਲੀ ਬੰਦੀ ਦਾ ਵੀ ਪੂਰਾ ਫਾਇਦਾ ਉਠਾ ਸਕਣ ਤੇ ਦੂਸਰੀ ਬੰਦੀ ਦਾ ਵੀ ਇਸੇ ਤਰ੍ਹਾਂ ਪੀ ਡਬਲਯੂ ਡੀ ਨੇ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਕਿ ਬਰਸਾਤਾਂ ਉਹਨਾਂ ਨੂੰ ਵੀ April ਚ ਬਜਟ ਆਂਦਾ ਹੈ ਜਦ ਤੱਕ ਟੈਂਡਰਿੰਗ ਖਤਮ ਹੁੰਦੀ ਹੈ ਉਦੋਂ ਤੱਕ ਮੌਨਸੂਨ ਸੈਸ਼ਨ ਮੌਨਸੂਨ ਸ਼ੁਰੂ ਹੋ ਜਾਂਦੇ ਨੇ ਬਰਸਾਤਾਂ ਦੇ ਵਿੱਚ ਜਿਹੜੇ ਸੜਕਾਂ ਦੇ ਕੰਮ ਕੀਤੇ ਜਾਂ ਤਾਂ ਸੜਕਾਂ ਬਹੁਤ ਛੇਤੀ ਖਰਾਬ ਹੋ ਜਾਂਦੀਆਂ ਹਨ ਇਸ ਲਈ ਉਹਨਾਂ ਦੇ ਕੇਸ ਦੇ ਵਿੱਚ ਵੀ ਇਹ ਫੈਸਲਾ ਕੀਤਾ ਗਿਆ ਕਿ ਬਜਟ ਐਡਵਾਂਸ ਵਿੱਚ ਦੱਸ ਦਿਓ ਤਾਂ ਜੋ ਆਪਣੀ ਟੈਂਡਰਿੰਗ ਕਰ ਲੈਣ ਤੇ ਮਾਰਚ ਅੰਤ ਦੇ ਵਿੱਚ ਜਦ ਸਰਦੀ ਮੁੱਕਦੀ ਹੈ ਉਦੋਂ ਤੋਂ ਹੀ ਸੜਕਾਂ ਦੀ ਉਸਾਰੀ ਸ਼ੁਰੂ ਕਰ ਦੇਣ। ਐਗਰੀਕਲਚਰ ਵਿਭਾਗ ਨੇ ਦੱਸਿਆ ਕਿ ਕਿਉਂਕਿ ਹੁਣ ਆਰਡੀਐਫ ਦੇ ਫੰਡਸ ਨਹੀਂ ਆ ਰਹੇ ਇਸ ਪਿੱਛੇ ਮੰਡੀ ਬੋਰਡ ਦੇ ਕਾਫੀ ਇੰਜੀਨੀਅਰ ਇਸ ਟਾਈਮ ਅੰਡਰ ਵਰਕ ਨੇ ਤੋ ਇਸ ਲਈ ਫੈਸਲਾ ਕੀਤਾ ਗਿਆ ਕਿ ਦੂਸਰੇ ਵਿਭਾਗਾਂ ਦੇ ਵਿੱਚ ਜਾਂ ਤਾਂ ਉਹਨਾਂ ਨੂੰ ਕੰਮ ਉਹਨਾਂ ਦੀਆਂ ਸੇਵਾਵਾਂ ਲਿੱਥੀਆਂ ਜਾਣਗੀਆਂ ਜਾਂ ਦੂਜੇ ਵਿਭਾਗਾਂ ਦੇ ਕੰਮ ਉਹਨਾਂ ਨੂੰ ਦਿੱਤੇ ਜਾਣਗੇ ਤਾਂ ਜੋ ਰਾਜ ਦੇ ਜਿਹੜੇ ਵੀ ਕੰਮ ਨੇ ਉਹਨਾਂ ਨੂੰ ਸਪੀਡ ਨਾਲ ਕੀਤਾ ਜਾ ਸਕੇ ਇਸ ਦਿਨ ਆਲੀ ਸੀਐਮ ਸਾਹਿਬ ਨੇ ਸਾਰਿਆਂ ਨੂੰ ਇਹ ਵੀ ਆਦੇਸ਼ ਦਿੱਤੇ ਕਿ ਸਾਰੇ ਆਪਣੀਆਂ ਜ਼ਿਲ੍ਹਾ ਇਕਾਈਆਂ ਨੂੰ ਡਿਸਟ੍ਰਿਕਟ ਯੂਨਿਟਸ ਨੂੰ ਤਹਿਸੀਲ ਯੂਨਿਟਸ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਪਬਲਿਕ ਦੇ ਕੰਮ ਬਿਲਕੁਲ ਕਰਪਸ਼ਨ ਫ੍ਰੀ ਮੈਨਰ ਦੇ ਵਿੱਚ ਤੇ ਬਿਲਕੁਲ ਸੁਖਾਲੇ ਢੰਗ ਨਾਲ ਬਿਨਾ ਪਬਲਿਕ ਦੀ ਹਰਾਸਮੈਂਟ ਦੇ ਕੀਤੇ ਜਾਣ ਤਾਂ ਜੋ ਪਬਲਿਕ ਨੂੰ ਸਰਕਾਰ ਜੋ ਵੀ ਸੇਵਾਵਾਂ ਦਿੰਦੀ ਆ ਹੈ ਉਹ ਬਿਲਕੁਲ ਨਿਰਵਿਘਨ ਤਰੀਕੇ ਦੇ ਨਾਲ ਤੇ ਸੁਖਾਲੇ ਤਰੀਕੇ ਨਾਲ ਦਿੱਤੀਆਂ ਜਾ ਸਕਣ। ਸਾਹਿਬ ਜੀ ਕਿਹੜੇ ਇੰਪੋਰਟੈਂਟ ਵੱਡੇ ਵੱਡੇ ਪ੍ਰੋਜੈਕਟ ਜਿਨ੍ਹਾਂ ਨੂੰ ਲੋਕ ਕੀਤਾ ਗਿਆ ਸੈਨਸਿਟੀਟੀ ਦਾ ਐਜੂਕੇਸ਼ਨਲ ਕਿਹੜੇ ਕਿਹੜੇ ਮੀਨ ਹੈ ਜਿਵੇਂ ਤੁਸੀਂ ਜਾਣਦੇ ਹੋ ਇਰੀਗੇਸ਼ਨ ਦੇ ਵਿੱਚ ਸੀਐਮ ਸਾਹਿਬ ਨੇ ਪਿਛਲੇ ਸਾਲ ਤੋਂ ਹੀ ਇਹ ਕੈਂਪੇਨ ਚਲਾਇਆ ਹੋਇਆ ਹੈ ਕਿ ਖਾਲਾਂ ਦੀ ਸਫਾਈ ਕਰਨੀ ਹੈ ਜਿੱਥੇ-ਜਿੱਥੇ ਰਿਪੇਅਰ ਵਰਕਸ ਕਰਨੇ ਹਨ ਨਵੇਂ ਕੰਮ ਕਰਨੇ ਹਨ ਤਾਂ ਕਿ ਟੀਲਾਂ ਤੱਕ ਪਾਣੀ ਪਹੁੰਚੇ ਤਾਂ ਇਰੀਗੇਸ਼ਨ ਵਿਭਾਗ ਦਾ ਬਹੁਤ ਡਿਟੇਲ ਵਿੱਚ ਰਿਵਿਊ ਕੀਤਾ ਗਿਆ ਇਸੇ ਤਰ੍ਹਾਂ ਹੈਲਥ ਵਿਭਾਗ ਉਹਦੇ ਜਿਹੜੇ ਡਿਸਟ੍ਰਿਕਟ ਹਸਪੀਟਲਸ ਦੀ ਅਪਗ੍ਰੇਡੇਸ਼ਨ ਹੋਣੀ ਹੈ ਆਮ ਆਦਮੀ ਕਲੀਨਿਕਸ ਬਣਨੇ ਨੇ ਹੋਰ ਹੈਲਥ ਸੇਵਾਵਾਂ ਪਬਲਿਕ ਨੂੰ ਦੇਣੀਆਂ ਨੇ ਬੜਾ ਡਿਟੇਲਸ ਰਿਵਿਊ ਕੀਤਾ ਗਿਆ ਐਜੂਕੇਸ਼ਨ ਜੋ ਵੀ ਸੀਐਮ ਸਾਹਿਬ ਦੇ ਤੁਸੀਂ ਰੋਜ਼ ਸੁਣਦੇ ਹੋ ਪ੍ਰਾਇੋਰਟੀ ਏਰੀਆਜ਼ ਦੇ ਸਾਰਿਆਂ ਨੂੰ ਸੀਐਮ ਸਾਹਿਬ ਨੇ ਬਹੁਤ ਵੇਰਵੇ ਨਾਲ ਰਿਵਿਊ ਕੀਤਾ ਜਿਵੇਂ ਮੈਂ ਪਹਿਲਾਂ ਹੀ ਕਿਹਾ ਜੀ ਕਿ ਉਹਨਾਂ ਨੇ ਟਾਈਮ ਬਾਉਂਡ ਕੀਤਾ ਕਿ ਜਿੰਨਾ ਵੀ ਕਿਸੇ ਵੀ ਵਿਭਾਗ ਨੂੰ ਬਜਟ ਦਿੱਤਾ ਗਿਆ ਵਿਭਾਗ ਇਹ ਯਕੀਨੀ ਬਣਾਏ ਕਿ ਮੌਜੂਦਾ ਵਿੱਤੀ ਸਾਲ ਯਾਨੀ ਜੋ ਕਿ 31 ਮਾਰਚ ਨੂੰ ਖਤਮ ਹੋ ਰਿਹਾ ਉਦੋਂ ਤੱਕ ਵਿਭਾਗ ਆਪਣੇ ਸਾਰੇ ਪੈਸੇ ਡਿਜੀਟਲਾਈਜ਼ ਕਰੇ ਤੇ ਪਬਲਿਕ ਨੂੰ ਦਾ ਪੂਰਾ ਲਾਭ ਪਹੁੰਚਾਇਆ। ਇੱਕ ਸਾ ਸਟੈਪ ਡਾਉਨ ਦੇ ਵਿੱਚ ਹਟਾਰ ਹੋਣ ਕਰਕੇ ਜਿਹਨਾਂ ਦੇ ਪ੍ਰਸ਼ਾਸਕੀ ਕੰਮ ਕਾਫੀ ਪ੍ਰਭਾਵਿਤ ਹੁੰਦਾ ਲੋਕਾਂ ਦੇ ਕੰਮ ਸਮਝੋ ਇਹ ਮੱਗਾ ਜਾਂ ਕੋਈ ਸੁਖੀ ਵਿੱਚ ਨਹੀਂ ਚੀਕਾਈ ਕਰੋਗੇ ਉਹਦਾ ਹਰ ਅਸਲ ਪਬਲਿਕ ਹੁੰਦੀ ਹੈ ਕਿਉਂਕਿ ਜਮਾਤ ਸਰਕਾਰ ਨਾਲ ਹੁੰਦੀ ਹੈ। ਅ ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ ਹੀ ਕੈਬਨਿਟ ਸਬ ਕਮੇਟੀ ਨੇ ਸਟਾਫ ਦੇ ਨਾਲ ਮੀਟਿੰਗ ਕੀਤੀ ਹੈ ਇਹ ਆਨ ਗoing ਪ੍ਰੋਸੈਸ ਸਰਕਾਰ ਦਾ ਪੂਰਾ ਉਪਰਾਲਾ ਹੈ ਉਹ ਜਿਹੜਾ ਮਿਨਿਸਟਰੀਅਲ ਸਟਾਫ ਹੈ ਉਹ ਸਾਡੇ ਪਰਿਵਾਰ ਦਾ ਹੀ ਹਿੱਸਾ ਨੇ ਕਿ ਉਹਨਾਂ ਨਾਲ ਮਿਲ ਬੈਠ ਕੇ ਕੋਈ ਅਜਿਹਾ ਹੱਲ ਕੱਢਿਆ ਜਾਵੇ ਜਿਸ ਦੇ ਨਾਲ ਸਰਕਾਰ ਨੂੰ ਵੀ ਮੁਸ਼ਕਲ ਨਾ ਆਏ ਤੇ ਸਾਡੇ ਜਿਹੜੇ ਮੁਲਾਜ਼ਮ ਸਾਥੀ ਨੇ ਉਹਨਾਂ ਦੀ ਵੀ ਹੱਕ ਰਸਹੀ ਹੋ ਜਾਵੇ ਹੱਕ ਰਸਹੀ ਹੋ ਜਾਵੇ ਸਰ ਕੱਲ ਦੀ ਮੀਟਿੰਗ ਤੋਂ ਬਾਅਦ ਮੁਲਾਜ਼ਮ ਸੰਦੂਸ਼ ਨਹੀਂ ਸੀ ਇਲੈਕਸ਼ਨ ਤੋਂ ਲੈ ਕੇ ਕੋਈ ਡਿਸਕਸ਼ਨ ਹੋਈ ਸਰ ਨਹੀਂ ਇਸ ਬਾਰੇ ਕੋਈ ਡਿਸਕਸ਼ਨ ਨਹੀਂ ਹੋਈ ਜੀ ਸਰ ਟਾਰਗੇਟ ਸਕੀਮਸ ਆਪ ਜਿਹੜੀ ਘਰ ਘਰ ਪਹੁੰਚਣੀ ਸੀ ਉਸ ਨੂੰ ਲੈ ਕੇ ਕੋਈ ਚਰਚਾ ਹੋਈ ਹੈ ਜੀ ਇਸ ਬਾਰੇ ਵੀ ਡਿਸਕਸ਼ਨ ਹੋਇਆ ਜੀ ਬਟ ਇਹ ਵੀ ਬਹੁਤ ਹੀ ਮਹੱਤਵਪੂਰਨ ਸਕੀਮ ਹੈ ਜਿਸ ਬਾਰੇ ਮਾਨਯੋਗ ਮੁੱਖ ਮੰਤਰੀ ਜੀ ਖੁਦ ਖੇਤੀ ਹੀ ਆਪ ਜੀ ਨੂੰ ਸਾਰਿਆਂ ਨੂੰ ਦੱਸ ਰਹੇ ਸੀ ਕਿ ਆਰਡੀਐਫ ਦੇ ਤੁਸੀਂ ਪੈਸੇ ਦੀ ਗੱਲ ਕੀਤੀ ਉਹ ਤੇ ਦੱਸ ਸਕਦੇ ਕਿੰਨਾ ਬਕਾਇਆ ਤੇ ਕੋਈ ਮੀਟਿੰਗ ਦੇ ਵਿੱਚ ਚਰਚਾ ਹੋਈ ਸੀ ਕਿ ਲੈਟਰ ਦੁਆਰਾ ਤੋਂ ਸੈਂਟਰ ਤੋਂ ਇਹ ਜਾਣਾ ਉਹ ਤੇ ਮੀਟਿੰਗ ਦੇ ਵਿੱਚ ਮੋਟੀ ਇੰਨੀ ਗੱਲ ਹੋਈ ਕਿ ਆਰਡੀਐਫ ਨਾ ਆਉਣ ਕਰਕੇ ਮੰਡੀ ਬੋਰਡ ਦਾ ਸਟਾਫ ਵਿਲਾ ਬੈਠਾ ਹੈ ਉਹਨਾਂ ਨੂੰ ਯੂਟਿਲਾਈਜ਼ ਕਰਨ ਦੀ ਗੱਲ सर एक एंटी डेंगू कैंपेन की बात हुई है और बच्चों को बोला गया कि हर शुक्रवार को एक घंटा उन्होंने स्कूल और आसपास के एरियाज में जो चेकिंग करनी है जी ताकि ये डेंगू को रोका जा सके कुछ इस तरीके का फैसला लिया गया ये हेल्थ डिपार्टमेंट ने लिया होगा मेरे को इसकी डिटेल्स पता नहीं है सर कोई न्यू पॉलिसीज़ नहीं ज़्यादा न्यू पॉलिसीज नहीं, पॉलिसी नहीं विचारिया गई हैं ज़्यादा इम्पोर्टेंट ये सी कि जो ऑलरेडी अप्रूव्ड काम ने सी साहब दिया जो अनाउंसमेंट्स हो चुके हैं ने ਉਹ ਸਾਰਿਆਂ ਨੂੰ ਟਾਈਮਲੀ ਤਰੀਕੇ ਦੇ ਨਾਲ ਇੰਪਲੀਮੈਂਟ ਕੀਤਾ ਜਾਂਦਾ ਹੈ ਕਿ ਅਨਾਉਂਸਮੈਂਟ ਹੋ ਜਾਂਦੀ ਹੈ ਗਰਾਊਂਡ ਲੈਵਲ ਤੇ ਡਿਲੀਵਰ ਨਹੀਂ ਹੋ ਪਦੀ ਹੈ। ਇਹੀ ਪਰਪਸ ਸੀਗਾ ਜੀ ਅੱਜ ਦੀ ਮੀਟਿੰਗ ਦਾ ਕਿ ਜਿਹੜੀਆਂ ਸੀਐਮ ਸਾਹਿਬ ਦੀਆਂ ਅਨਾਉਂਸਮੈਂਟਸ ਹੁੰਦੀਆਂ ਉਹ ਬਜਟ ਦੇ ਵਿੱਚ ਇਨਕੋਰਪੋਰੇਟ ਹੋ ਕੇ ਉਹਨਾਂ ਦੇ ਲਈ ਪੈਸਾ ਐਲੋਕੇਟ ਕਰ ਦਿੱਤਾ ਜਾਂਦਾ ਹੈ। ਅੱਜ ਦੀ ਰਿਵਿਊ ਦਾ ਪਰਪਸ ਇਹੀ ਸੀ ਕਿ ਉਹ ਪੈਸਾ ਖਰਚ ਹੋਏ ਤੇ ਜੋ ਸੀਐਮ ਸਾਹਿਬ ਦੀਆਂ ਅਨਾਉਂਸਮੈਂਟਸ ਨੇ ਉਹ ਐਕਚੁਅਲੀ ਗਰਾਊਂਡ ਤੇ ਆਨਰਨ ਸਰਕਰ ਪੁਆਇੰਟ ਨੂੰ ਸੀਐਮ ਸਾਹਿਬ ਨੇ ਟਾਰਗੇਟ ਕੀਤਾ ਹੈ ਕਿ ਨਿਊ ਇਅਰ ਤੱਕ ਕਿਹੜੇ ਡਿਪਾਰਟਮੈਂਟ ਦੇ ਪ੍ਰੋਜੈਕਟ ਜਿਹੜੇ ਡਿਲੇ ਹੋ ਚੱਲਦੇ ਸੀ ਉਹਨਾਂ ਨੂੰ ਜਲਦ ਤੋਂ ਜਲਦ ਪ੍ਰੀਅਰਟੀ ਦਿੱਤੀ। 31 ਮਾਰਚ ਤੱਕ ਸਾਰੇ ਡਿਪਾਰਟਮੈਂਟਸ ਨੂੰ ਕਿਹਾ ਹੈ ਕਿ ਜਿੰਨਾ ਵੀ ਉਹਨਾਂ ਦਾ ਬਜਟ ਨੇ ਜੋ ਵੀ ਉਹਨਾਂ ਨੂੰ ਬਜਟ ਦੇ ਵਿੱਚ ਪ੍ਰੋਜੈਕਟਸ ਹੇਅਰਮਾਰਕ ਕੀਤੇ ਗਏ ਨੇ ਉਹ ਸਾਰੇ 31 ਮਾਰਚ ਤੱਕ ਖਤਮ ਹੋਣ। ਸਰ ਇਹ ਸਰਕਾਰ ਦੀ ਕੋਸ਼ਿਸ਼ ਸੀ ਕਿ ਜਿਹੜੇ ਅਫਸਰ ਰਹੇ ਉਹ ਪਿੰਡਾਂ 'ਚ ਜਾ ਕੇ ਕੰਮ ਕਰਨ ਨਾਲ ਉਹਨੂੰ ਗੱਲੂਈ ਤਰ੍ਹਾਂ ਸਿੱਟ ਗਈ ਹੈ ਦੁਬਾਰਾ ਸਿੱਖਿਆ ਦੇ ਪੱਤਰ ਬੰਦ ਹੋਣਗੇ ਫੇਲ ਤੇ ਚੱਲ। ਇਹ ਤਾਂ सीएम ਸਾਹਿਬ ਦੀ ਸਟੈਂਡਿੰਗ ਕਮਿਟਮੈਂਟ ਹੈੀ ਹੈ ਜੀ ਇਹ ਡੀਸੀਸ ਦੀ ਮੀਟਿੰਗ ਦੇ ਵਿੱਚ सीएम ਸਾਹਿਬ ਨੇ ਕਿਹਾ ਸੀ ਕਿ ਕਿ ਇਹ ਵਾਲਾ ਜਿਹੜਾ ਤੁਸੀਂ ਸਰਕਾਰ ਦੇ ਦੋ ਤਰ੍ਹਾਂ ਦੇ ਲੈਵਲ ਤੇ ਸਰਕਾਰ অপারেਟ ਕਰਦੀ ਹੈ ਇੱਕ ਜ਼ਿਲ੍ਹਾ ਪੱਧਰ ਤੇ ਫੀਲਡ ਦੇ ਆਫੀਸਰਸ ਡੀਸੀ ਤੇ ਇੱਕ ਪਾਲਿਸੀ ਮੇਕਿੰਗ ਬਾਡੀਜ਼ ਤੇ ਜਾਂ ਹਾਇਰ ਲੈਵਲ ਤੇ ਐਡਮਿਨਿਸਟ੍ਰੇਟਿਵ ਸੈਕਟਰੀਜ਼ ਅੱਜ ਐਡਮਿਨਿਸਟ੍ਰੇਟਿਵ ਸੈਕਟਰੀਜ਼ ਦੀ ਨਾਲ ਮੀਟਿੰਗ ਹੋਈ ਉਹਦੇ ਵਿੱਚ ਜਨਰਲੀ सीएम ਸਾਹਿਬ ਨੇ ਕਿਹਾ ਕਿ ਆਪਣੇ ਆਪਣੀਆਂ ਵਿਭਾਗੀ ਇਕਾਈਆਂ ਜਿਹੜੀਆਂ ਜ਼ਿਲ੍ਹਾ ਪੱਧਰ ਦੀਆਂ ਨੇ ਉਹਨਾਂ ਨੂੰ ਕਹੋ ਕਿ ਉਹ ਫੀਲਡ ਦੇ ਵਿੱਚ ਜਾਣ ਲੋਕ ਜਿਹੜੇ ਦਫ਼ਤਰਾਂ ਦੇ ਵਿੱਚ ਆਂਦੇ ਨੇ ਉਹਨਾਂ ਦਾ ਸਮੇਂ ਸਿਰ ਤੇ ਬਿਨਾ ਕਿਸੇ ਹਰਾਸਮੈਂਟ ਦੇ ਬਿਨਾ ਕਿਸੇ ਕ腐ਸ਼ਨ ਤੇ ਉਹਨਾਂ ਨੂੰ ਸਰਕਾਰ ਆਪਣੀਆਂ ਸੇਵਾਵਾਂ ਉਪਲਬਧ ਸਾਰੇ ਡਿਪਾਰਟਮੈਂਟਸ ਦੇ ਜੀ ਹਾਂਜੀ ਅੱਜ ਸਾਰੇ ਡਿਪਾਰਟਮੈਂਟ